ਦੇ ਕੋਈ ਅੱਜ ਤੁਹਾਡੇ ਨਾਲ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦਾ ਇੱਕ ਆਰਡਰ ਸਾਂਝਾ ਕਰਨਾ ਇਹ ਆਰਡਰ ਦੇ ਨਾਲ ਸਪਸ਼ਟ ਹੋ ਜਾਂਦਾ ਹੈ ਕਿ ਮੋਹਾਲੀ ਦੇ ਵਿੱਚ ਜਦੋਂ ਵਿਕਰਮ ਮਜੀਠੀਆ ਸਾਹਿਬ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਪੁਲਿਸ ਕਰਦੀ ਕੀ ਕਿਉਂਕਿ ਮੀਡੀਆ ਨੇ ਬੜੀ ਵਾਰ ਦਿਖਾਇਆ ਕਿ ਅਦਾਲਤਾਂ ਦੇ ਉੱਤੇ ਪਰਦੇ ਪਾ ਦਿੱਤੇ ਜਾਂਦੇ ਨੇ ਮੀਡੀਆ ਨੂੰ ਤਾਂ 1 ਕਿਲੋਮੀਟਰ ਪਿੱਛੇ ਹੀ ਰੋਕ ਦਿੰਦੇ ਨੇ ਹਾਲਾਤ ਇਹ ਨੇ ਪੁਲਿਸ ਦੇ ਕਿ ਵਕੀਲ ਸਹਿਬਾਨਾਂ ਤੱਕ ਨੂੰ ਕੋਰਟ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ ਔਰ ਪਿਛਲੀ ਤਰੀਕ ਤੇ ਤਾਂ ਦੋ ਵਕੀਲ ਸਹਿਬਾਨਾਂ ਨੂੰ ਹੀ ਪੁਲਿਸ ਨੇ ਮਿਸਹੈਂਡਲ ਕੀਤਾ ਉਹਨਾਂ ਦੇ ਮੋਬਾਈਲ ਖੋਣ ਦੀ ਕੋਸ਼ਿਸ਼ ਹੋਈ ਜਿਹਦੀ ਕੰਪਲੇਂਟ ਬਾਰ ਕਾਉਂਸਲ ਤੱਕ ਗਈ ਇਹ ਜਿਹੜੀ ਘਟਨਾ ਹੈ ਆਸ ਆਰਡਰ ਦੇ ਵਿੱਚ ਇਹ 6 7 2025 ਦੀ ਹੈ ਮਤਲਬ 6 ਜੁਲਾਈ 2025 ਦੀ ਹੈ ਉਸ ਦਿਨ ਵਿਕਰਮ ਨਜੀਠੀਆ ਸਾਹਿਬ ਨੂੰ ਰਿਮਾਂਡ ਤੇ ਪੁਲਿਸ ਨੇ ਪੇਸ਼ ਕਰਨਾ ਸੀ ਮਹਾਲੀ ਪੁਲਿਸ ਦੇ ਇੱਕ ਇੰਸਪੈਕਟਰ ਨੇ ਕੋਰਟ ਦਾ ਜਿਹੜਾ ਪੀਐਨ ਹੈ ਉਹਨੂੰ ਕੁੱਟਿਆ ਕਿਸ ਗੱਲ ਤੇ ਉਹਨੂੰ ਧੱਕੇ ਨਾਲ ਕਹਿੰਦੇ ਸੀ ਅਦਾਲਤ ਦਾ ਦਰਵਾਜ਼ਾ ਖੋਲਣ ਦੇ ਲਈਏ ਤੇ ਪੀਐਨ ਨੇ ਸਿਰਫ ਇੰਨੀ ਇੱਕ ਗੱਲ ਕਹੀ ਕਿ ਬਿਨਾ ਜੱਜ ਸਾਹਿਬ ਦੀ ਪਰਮਿਸ਼ਨ ਤੋਂ ਇਹ ਦਰਵਾਜ਼ਾ ਨਹੀਂ ਖੁੱਲ ਸਕਦਾ ਜੱਜ ਸਾਹਿਬ ਦੇ ਨਾਲ ਗੱਲ ਕਰੋ ਇੰਨੀ ਗੱਲ ਦੇ ਉੱਤੇ ਇਨਸਪੈਕਟਰ ਜਸ਼ਨਪ੍ਰੀਤ ਸਿੰਘ ਐਸ ਆਰਡਰ ਦੇ ਵਿੱਚ ਲਿਖਿਆ ਉਹਨੇ ਉਸ ਪੀਐਨ ਨੂੰ ਬੁਰੇ ਤਰੀਕੇ ਕੁੱਟਿਆ ਜਿਸ ਦਾ ਬਾਅਦ ਦੇ ਵਿੱਚ ਜੱਜ ਸਾਹਿਬ ਨੇ ਸ਼ਾਮ ਨੂੰ ਬਿਆਨ ਲਿਖ ਕੇ ਉਹਨੂੰ ਮੈਡੀਕਲ ਲੀਗਲੀ ਐਗਜ਼ਾਮਨ ਕਰਵਾਇਆ ਤੇ ਫਿਰ ਪੁਲਿਸ ਨੂੰ ਭੇਜਿਆ ਕਿ ਇਹ ਚ ਬਣਦੀ ਕਾਰਵਾਈ ਕੀਤੀ ਜਾਵੇ ਹੁਣ ਫਰਜ਼ ਤਾਂ ਪੁਲਿਸ ਦਾ ਇਹ ਬਣਦਾ ਸੀ ਕਿ ਜਦੋਂ ਕੋਰਟ ਦੇ ਪੀਐਨ ਦੇ ਨਾਲ ਹੀ ਕਿਉਂਕਿ ਉਹ ਵੀ ਤਾਂ ਪਬਲਿਕ ਸਰਵੰਟ ਹੈ ਉਹਦੇ ਨਾਲ ਬਤਮੀਜ਼ੀ ਹੋਈ ਸੀ ਕੁੱਟਮਾਰ ਹੋਈ ਸੀ ਤਾਂ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਸੀ ਪਰ ਹੰਸ ਸਾਹਿਬ ਤਾਂ ਹੰਸ ਸਾਹਿਬ ਨੇ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਤੇ ਲਾਤੀ ਉਹਨਾਂ ਲਈ ਪੀਐਨ ਕੋਈ ਮਾਇਨੇ ਨਹੀਂ ਰੱਖਦਾ ਸੀ ਕੋਰਟ ਕੋਈ ਮਾਇਨੇ ਨਹੀਂ ਰੱਖਦੀ ਸੀ ਉਹਨਾਂ ਨੇ ਰਿਪੋਰਟ ਬਣਾ ਕੇ ਭੇਜੀ ਕਿ ਜੀ ਇਹ ਮਸਲਾ ਮੈਂ ਖੋਖ ਲਿਆ ਇਹ ਤਾਂ ਕਾਰਵਾਈ ਬਣਦੀ ਨਹੀਂ ਇਹ ਤਾਂ ਦੋ ਜਣਾਂ ਦੀ ਆਪਸ ਵਿੱਚ ਬਹਿਸ ਹੋਈ ਕੋਈ ਖਾਸ ਗੱਲ ਉਸ ਤੋਂ ਬਾਅਦ ਦੁਬਾਰਾ ਕੋਰਟ ਨੇ ਇਹ ਕੇਸ ਟੇਕ ਅਪ ਕੀਤਾ ਹੁਣ ਕੋਰਟ ਨੇ ਆਰਡਰ ਪਾਸ ਕੀਤਾ ਕਿਉਂਕਿ ਇੱਕ ਕੋਰਟ ਦੇ ਮੁਲਾਜ਼ਮ ਦੇ ਨਾਲ ਬਤਮੀਜ਼ੀ ਹੋਣੀ ਉਹਨੂੰ ਕੁੱਟਿਆ ਮਾਰਿਆ ਜਾਣਾ ਇਹ ਸਿੱਧਾ ਕੋਰਟ ਦੀ ਕੰਟੈਂਪਟ ਹੈ ਤਾਂ ਕੋਰਟ ਨੇ ਹੁਣੇ ਆਰਡਰ ਪਾਸ ਕੀਤਾ ਕਿ ਉਸ ਇੰਸਪੈਕਟਰ ਦੇ ਖਿਲਾਫ ਮੋਹਾਲੀ ਪੁਲਿਸ ਪਰਚਾ ਦਰਜ ਕਰੇ ਤਾਂ ਇਥੋਂ ਸਪੱਸ਼ਟ ਹੋ ਜਾਂਦਾ ਹੈ ਕਿ ਸਾਡੀ ਪੁਲਿਸ ਕਰ ਕੀ ਰਹੀ ਹੈ ਮਤਲਬ ਕੀ ਪੁਲਿਸ ਬੇਲਗਾਮ ਹੋ ਗਈ ਹੈ ਭਗਵੰਤਪਾਲ ਸਾਹਿਬ ਆਮ ਲੋਕ ਤਾਂ ਲੋਕ ਹੁਣ ਅਦਾਲਤਾਂ ਨੂੰ ਹੱਥ ਪਾਉਣ ਲਈ ਇਹ ਪੁਲਿਸ ਤਿਆਰ ਪਰ ਤਿਆਰ ਖੜੀ ਹੈ ਜਿਹਦਾ ਉਦਾਹਰਣ ਇਹ ਮੋਹਾਲੀ ਕੋਰਟ ਦਾ ਆਰਡਰ ਹੈ ਜਿੱਥੇ ਹੁਣ ਇੱਕ ਐਸਐਚਓ ਜਸ਼ਨਪ੍ਰੀਤ ਸਿੰਘ ਦੇ ਖਿਲਾਫ ਕੋਰਟ ਨੇ ਆਰਡਰ ਕੀਤਾ ਕਿ ਇਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਮੈਂ ਉਹਦਾ ਰੈਲੇਵੈਂਟ ਪੈਰਾ ਕੋਰਟ ਦਾ ਪੜ੍ਹ ਕੇ ਸੁਣਾ ਦਿੰਨਾ ਫਰੋਮ ਦਾ ਡਿਸਕਸ਼ਨ ਅਬਵ ਥਿਸ ਕੋਰਟ ਇਜ਼ ਆਫ ਦਾ ਵਿਊ ਥੈਟ ਇਨਵੈਸਟੀਗੇਸ਼ਨ ਇਜ਼ ਰਿਕਵਾਇਰਡ ਇਨ ਦਾ ਪ੍ਰੈਜ਼ੈਂਟ ਕੇਸ ਐਜ਼ ਕੋਗਨੀਜ਼ੇਬਲ ਅਫੈਂਸ ਵਿਚ ਆਰ ਨਾਨ ਕੰਪਾਉਂਡੇਬਲ ਇਨ ਨੇਚਰ ਹੈਵ ਬੀਨ ਕਮਿਟਿਡ ਅਗੇਂਸਟ ਅ ਪਬਲਿਕ ਸਰਵੰਟ ਵਾਈਲ ਹੀ ਵਾਸ ਪਰਫਾਰਮਿੰਗ ਹਿਸ ਡਿਊਟੀਆਂ ਐਟ ਦਾ ਕੋਰਟ ਕੰਪਲੈਕਸ ਮੋਹਾਲੀ in view of the above findings SHO police station sohana is directed to register an FIR against respondent number no. 4 that is inspector jashan preet singh te phir pehla kyon nahi parcha darj kita jadon adalat nahi SSP sahab ek var likh ke bhejta si ke karwai karo apaa adalatanu vi gumrah kar rahe ha hunna dobara e ajj da order hai jithe court ne categorical kehta ke parcha darj karo e bade bade sawaliya nishan ਪੁਲਿਸ ਦੀ ਕਾਰਵਾਈ ਤੇ ਦਿਖਾ ਰਹੀ ਹੈ ਕਿ ਕਿਸ ਤਰੀਕੇ ਪੁਲਿਸ ਸਿਰਫ ਪੋਲਿਟিক্যাল ਵੈਂਡੇਟਾ ਤਹਿਤ ਆਪਣੇ ਸਿਆਸੀ ਵਿਰੋਧੀਆਂ ਨੂੰ ਟਾਰਗੇਟ ਕਰਨ ਦੇ ਲਈ ਜਿਸ ਤਰੀਕੇ ਦੇ ਹਟਕੰਡਿਆਂ ਤੇ ਉਤਰੀ ਹੈ ਇਹ ਆਰਡਰ ਉਹਨੂੰ ਬਿਲਕੁਲ ਚਿਹਰੇ ਨੂੰ ਪੁਲਿਸ ਦੇ ਨੂੰ ਨੰਗਾ ਕਰ ਦਿੰਦਾ ਇਹਦਾ ਜਵਾਬ ਮੁਹਾਲੀ ਦੇ ਐਸਐਸਪੀ ਤੋਂ ਲੈ ਕੇ ਪੰਜਾਬ ਦੇ ਡੀਜੀਪੀ ਤੇ ਮੁੱਖ ਮੰਤਰੀ ਸਾਹਿਬ ਨੂੰ ਹੁਣ ਪੰਜਾਬ ਦੀ ਜਨਤਾ ਨੂੰ